ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਫੁੱਲ ਕਾਇਮ ਆ। ਅੱਜ ਆਪਾਂ ਆਏ ਵੇ ਸੀਗੇ ਮੋਟਰ ਪਰ ਕੰਮ ਜਿਹਾ ਕਰਨਾ ਨਾ, ਤੇ ਆਪਾਂ ਨੇ ਵਢਾਈ ਵੀ ਤੀ ਬਿਨਾਂ ਐਸਐਮਐਸ ਤੇ, ਤਾਂ ਕਰਕੇ ਆਪਾਂ ਨੇ ਕਟਰ ਮਾਰਿਆ ਨਹੀਂ ਤਾਂ, ਤੇ ਉਹਦਾ ਹੱਲ ਕਰਨ ਆਏ ਤੇ ਆਪਾਂ। ਹੱਲ ਆਪਾਂ ਨੇ ਐਦਾਂ ਕਰਿਆ, ਹੱਲ ਕਰਿਆ ਆਪਾਂ ਨੇ ਐਦਾਂ, ਜਿਹੜਾ ਖੰਡਾਉਂਦੇ ਹੁੰਦੇ ਆ ਨਾ, ਜਦ ਆਪਾਂ ਨੇ ਸੀਜ਼ਨ 'ਚ ਟਾਈਮ ਬਣਾਇਆ ਵਾ ਤਾਂ ਇਹ। ਤੇ ਹੁਣ ਇਹ ਤੇ ਖੰਡਾ ਕੇ ਢੇਰੀਆਂ ਮੋਟੀਆਂ ਮੋਟੀਆਂ ਜਿਹੀਆਂ ਦੇਖਦੇ ਹਾਂ, ਤਵੀਆਂ ਤਾਂ ਮੇਰੇ ਹਿਸਾਬ ਨਾਲ ਲੱਗਣੀਆਂ ਨਹੀਂ, ਰੂਟਾਵੇਟਰ ਨਾਲ ਵਾਹ ਦੂੰਗੇ ਤਾਂ ਜ਼ਿਆਦਾ ਵਧੀਆ ਰਹੂਗਾ ਨਾ। ਰੂਟਾਵੇਟਰ ਨਾਲ ਵਾਹ ਕੇ ਤੇ ਫਿਰ ਆਪਾਂ ਰੌਣੀ ਕਰ ਦੂੰਗੇ ਨਾ, ਫਿਰ ਉਹਦੇ ਬਾਅਦ ਤਵੀਆਂ ਦੀ ਦੋਹਰ ਮਾਰ ਕੇ ਕਣਕ ਬੀਜਦੀ ਹੋ ਜੂਗੀ, ਕਿਉਂਕਿ ਐਦਾਂ ਹੀ ਲੋਟ ਆਉਣਾ। ਜੇ ਤਵੀਆਂ ਪਾਉਂਗੇ, ਤਵੀਆਂ ਨਾਲ ਲੱਗਣਾ ਨਹੀਂ ਹੈਗਾ, ਕਿਉਂਕਿ ਆਹ ਜਿਵੇਂ ਫੂਸ ਵਗੈਰਾ ਇੱਥੇ ਆ, ਆਹ ਉਹ ਢੇਰੀਆਂ 'ਚ ਆ, ਉੱਥੇ ਲੱਗਣਾ ਨਹੀਂ ਹੈਗਾ, ਹਨਾ। ਤਾਂ ਕਰਕੇ ਫਿਰ ਆਪਾਂ ਹੁਣ ਰੂਟਾਵੇਟਰ ਨਾਲ ਵਾਹ ਕੇ, ਪਾੜ ਪਾੜ ਮਾਰ ਕੇ ਤੇ ਫਿਰ ਆਪਾਂ ਉਹ ਕਰਦੇ ਹਾਂ, ਪਾਣੀ ਛੱਡ ਦਾਂਗੇ, ਹਨਾ। ਤੇ ਇੱਧਰ ਹੋ ਗਈ ਆਲੂ, ਵਧੀਆ ਹੋ ਗਏ ਵੈਸੇ, ਆਸ ਨਹੀਂ ਤੀ ਕਿਉਂਕਿ ਮੀਂਹ ਬਹੁਤ ਪੈ ਲਏ ਤੇ, ਕਿਉਂਕਿ ਵਿੱਚ ਵਿੱਚ ਰਹਿ ਗਏ ਨਾ ਸਿੱਧੇ। ਉਹ ਦੇਖੋ, ਮੀਂਹ ਬਹੁਤ ਪੈ ਲਿਆ ਤਾ ਨਾ, ਦੋ ਵਾਰ ਪੈ ਲਏ, ਇੱਕ ਵਾਰ ਪਹਿਲਾਂ ਪੈ ਲਿਆ ਤੇ ਇੱਕ ਵਾਰ ਬਾਅਦ ਚੋਂ ਪੈ ਲਿਆ, ਪਰ ਫਿਰ ਵੀ ਸੋਹਣੇ ਹੋ ਗਏ ਨਾ। ਬਹੁਤ ਹੀ ਸਿੱਧੇ ਰਹਿ ਗਏ ਥੋੜ੍ਹੇ ਜਿਹੇ, ਬਾਕੀ ਤਾਂ ਇੱਧਰ ਸਹੀ ਹੋ ਗਏ ਸਾਰੇ। ਤੇ ਹੁਣ ਆਪਾਂ ਫੋਲ ਦਿੰਦੇ ਆ ਨਾ, ਫੋਲ ਕੇ ਫਿਰ ਰੂਟਾਵੇਟਰ ਨਾਲ ਵਾਹ ਦਿੰਦੇ ਆ, ਪਾੜ ਪਾੜ ਮਾਰ ਕੇ ਪਾਣੀ ਛੱਡ ਦਾਂਗੇ ਫਿਰ, ਕਿਉਂਕਿ ਹਲੇ ਤਾਂ ਟਾਈਮ ਬਹੁਤ ਪਿਆ, ਜ਼ਿਆਦਾ ਨਹੀਂ ਤਾਂ ਘੱਟੋ ਘੱਟ 20 ਦਿਨ ਪਏ ਆ ਹਲੇ ਕਣਕ ਬਿਜਾਈ ਨੂੰ। ਹਲੇ ਠੰਡ ਵੀ ਨਹੀਂ ਹੋਈ ਨਾ, ਹੁਣ ਹਲੇ ਬੀਜ ਕੇ, ਅਗੇਤੀ ਬੀਜ ਕੇ ਫਾਇਦਾ ਵੀ ਨਹੀਂ ਕੋਈ, ਕਿਉਂਕਿ ਠੰਡ ਨਹੀਂ ਹੋਈ। ਕਿਉਂਕਿ ਕਣਕ ਨੂੰ ਤਾਂ ਤੁਹਾਨੂੰ ਪਤਾ ਹੀ ਹੈ, ਠੰਡ ਚਾਹੀਦੀ ਆ। ਚਲੋ, ਖੰਡਾ ਦਈਏ ਢੇਰੀਆਂ ਜਿਹੀਆਂ ਮੋਟੀਆਂ ਮੋਟੀਆਂ।
ਜੀ। ਤੇ ਲਓ ਜੀ, ਪੁੱਜ ਗਏ ਖੇਤ 'ਚ ਆਪਾਂ ਰੂਟਾਵੇਟਰ ਲੈ ਕੇ, ਤੇ ਦੇਖਦੇ ਆ ਹੁਣ ਬਣਦੀ ਆ ਗੱਲਬਾਤ ਜਾਂ ਨਹੀਂ। ਨਹੀਂ ਤਾਂ ਫਿਰ ਆਪਣਾ ਸੁਪਰ ਸੀਡਰ ਤਾਂ ਹੈਗਾ ਹੀ ਆ, ਫਿਰ ਜੱਗੀ ਹੋਰਾਂ ਦਾ ਸੁਪਰ ਸੀਡਰ ਆਪਾਂ ਲਿਆਉਂਗੇ, ਉਹਦੇ ਨਾਲ ਤਾਂ ਫਿਰ ਬਣ ਈ ਜਾਣੀ ਆ ਨਾ। ਦੇਖਦੇ ਆ, ਜੇ ਇਹਦੇ ਨਾਲ ਬਣਦੀ ਆ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ। ਬਸ ਠੀਕ। ਬਣਦੀ ਤਾਂ ਹੈਗੀ ਆ ਵੈਸੇ ਗੱਲ ਜੀ, ਬਾਕੀ ਦੇਖਦੇ ਆ ਨਾ ਦੋ ਚਾਰ ਫਾਂਟਾਂ ਜਿਹੀਆਂ ਮਾਰ ਕੇ। ਲਓ ਜੀ, ਤੇ ਆਪਣਾ ਆਹ ਕਿੱਲਾ ਹੋ ਗਿਆ ਡਨ। ਸਫਾਈ ਸੋਹਣੀ ਆਈ ਵੀ ਆ, ਮਾੜੀ ਨਹੀਂ ਹੈਗੀ। ਬਸ ਇੱਕ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਕਿਉਂਕਿ ਆਪਣੇ ਇੱਕ ਸਾਈਡ ਰੂਟਾਵੇਟਰ ਨੂੰ ਤਵੀ ਆ ਨਾ, ਤਾਂ ਕਰਕੇ ਇੱਕ ਸਾਈਡ ਢੇਰੀਆਂ ਜਿਹੀ ਲਾਈ ਜਾਂਦੀ ਆ। ਉਹ ਦੇਖੋ ਜਿਵੇਂ ਉਹ ਲੱਗੀਆਂ ਹੋਈਆਂ। ਤੇ ਆਪਾਂ ਨੇ ਹੁਣ ਆਹ ਛੱਡ ਲਿਆ ਤੇ ਇਹਨੂੰ ਸ਼ਾਮ ਜੇ ਨੂੰ ਦੂਏ ਰੂਟਾਵੇਟਰ ਨਾਲ ਵਾਹੂੰਗੇ। ਜਾਂ ਤਾਂ ਸੁਪਰ ਸੀਡਰ ਤਿਆਰ ਹੋ ਗਿਆ ਤਾਂ ਉਹ ਲਿਆਉਂਗੇ, ਜੇ ਉਹ ਸੁਪਰ ਸੀਡਰ ਨਾ ਤਿਆਰ ਹੋਇਆ ਵਾ ਹੋਇਆ ਤਾਂ ਫਿਰ ਆਪਾਂ ਐਦਾਂ ਕਰਾਂਗੇ ਵੀ ਜਿਹੜਾ ਦੂਆ ਡਬਲ ਤਵੀ ਵਾਲਾ ਤੇ ਉਹ ਰੂਟਾਵੇਟਰ ਨਾਲ ਵਾਹੂੰਗੇ ਫਿਰ ਆਹ ਵਾਲਾ, ਕਿਉਂਕਿ ਇਹ 'ਚ ਪਰਾਲੀ ਵੀ ਜ਼ਿਆਦਾ, ਟੇਢਾ ਹੋ ਜਾਂਦਾ ਰੂਟਾਵੇਟਰ ਥੋੜ੍ਹਾ ਜਿਹਾ। ਇਹ ਐਸ ਲੋਟ ਹੋ ਜਾਂਦਾ, ਐਸ ਲੋਟ ਹਲਕਾ ਜਿਹਾ, ਜੇ ਇੱਕ ਸਾਈਡ ਪਰਾਲੀ ਲੱਗਦੀ ਆ ਨਾ ਤੇ ਦੂਏ ਲੋਟ ਹੋ ਜਾਂਦਾ। ਤੇ ਆਹ ਜਿਹੜੀਆਂ ਢੇਰੀਆਂ ਜਿਹੀਆਂ ਆਪਾਂ ਇਹਨੂੰ ਤੀਏ ਲੋਟ ਹਲਕੀਆਂ ਜਿਹੀਆਂ ਹਲਕਾ ਹਲਕਾ ਜਿਹਾ ਘੁਮਾ ਦਿੰਦੇ ਆ ਹਨਾ, ਤੇ ਨਿਬੜ ਜੂਗਾ ਫਿਰ ਆਪਣਾ। ਤੇ ਇਹਦੀ ਕਰਦੇ ਆ ਫਿਰ ਆਪਾਂ ਰੌਣੀ, ਇੱਧਰ ਵੀ ਸ਼ਾਮ ਜੇ ਨੂੰ ਵਾਹ ਦਾਂਗੇ ਹਨਾ। ਚਲੋ ਇਹਦਾ ਨਿਬੇੜ ਦਈਏ ਆਪਾਂ, ਫਿਰ ਕਲੀਅਰ ਕਰ ਦਈਏ। ਸਫਾਈ ਤਾਂ ਸੋਹਣੀ ਆ, ਇੰਨੀ ਮਾੜੀ ਵੀ ਨਹੀਂ ਹੈਗੀ, ਕਿਉਂਕਿ ਇੰਨਾ ਕੁ ਤਾਂ ਫਿਰ ਪਰਾਲੀ ਰਹਿਣੀ ਉਹਦੀ, ਕਿਉਂਕਿ ਆਪਾਂ ਨੇ ਗੱਠਾਂ ਵੀ ਨਹੀਂ ਬਣਵਾਈਆਂ ਹੋਈਆਂ ਤੀਆਂ, ਕਟਰ ਵੀ ਨਹੀਂ ਤਾਂ ਮਾਰਿਆ ਵਾ, ਕੁਝ ਵੀ ਨਹੀਂ ਤਾਂ ਕਰਿਆ ਵਾ, ਪਰਾਲੀ ਚੁਕਾਈ ਵੀ ਨਹੀਂ ਤੀ ਨਾ ਹੈਗੀ। ਆਹ ਚੱਕਰ ਆ। ਚਲੋ ਠੀਕ ਹੈ ਜੀ। ਲਓ ਜੀ, ਤੇ ਆਪਾਂ ਨੇ ਛੱਡਤਾ ਪਾਣੀ ਤੇ ਲਾਈਟ ਆਈ ਵੀ ਤੀ ਸਵੇਰ ਦੀ, ਅੱਜ ਤੜਕੇ ਦੀ, ਹਨਾ। ਤੇ ਆਪਾਂ ਨੂੰ ਹੋ ਗਿਆ ਨੈਕਸਟ ਦਿਨ ਤੇ ਆ ਵੀ ਆਪਾਂ ਨੇ ਵਾਹਤਾ ਜਿਹੜਾ ਰਹਿੰਦਾ ਸੀਗਾ ਆਪਣਾ। ਤੇ ਇੱਧਰ ਨੂੰ ਥੋੜ੍ਹਾ ਜਿਹਾ ਪਾਣੀ ਟੁੱਟ ਗਿਆ ਤਾਂ। ਬਾਕੀ ਸਫਾਈ ਚੈੱਕ ਕਰੋ ਹਨਾ, ਵਧੀਆ ਆ ਗਈ। ਹੁਣ ਇਹਨੂੰ ਜਦ ਵੱਤ ਆ ਗਏ ਖੇਤ, ਆਪਾਂ ਨੇ ਮਾਰਨੀ ਦੋਰ ਦੋਰ ਤਵੀਆਂ ਦੀ ਹਨਾ, ਦੋਰ ਦੋਰ ਮਾਰ ਕੇ ਦੇਖੀ ਐਂਡ ਗੱਲਬਾਤ ਬਣ ਜਾਣੀ ਖੇਤਾਂ ਦੀ ਐਨ ਪੂਰੀ।
ਸਫਾਈ ਤਾਂ ਆ ਗਈ ਸੋਹਣੀ, ਕਿਉਂਕਿ ਇਹ 'ਚ ਜ਼ਿਆਦਾ ਪਰਾਲੀ ਤੀ ਤੇ ਬਾਕੀ ਤਾਂ ਇਹਦੇ 'ਚ ਤਾਂ ਘੱਟ ਤੀ, ਇਹਦੇ 'ਚ ਵੀ ਫਿਰ ਵੀ ਦਿਖਦੀ ਆ, ਕਿਉਂਕਿ ਐਂ ਫਿਰ ਜੁੰਡੇ ਜਾਂਡੇ ਵਿੱਚੇ ਵਾਹੇ ਆ ਨਾ, ਤਾਂ ਕਰਕੇ ਇੰਨੀ ਕੁ ਤਾਂ ਪਰਾਲੀ ਦਿਖਣੀ ਓ ਦਿਖਣੀ ਆ। ਇਹ ਵੀ ਸੋਹਣਾ ਵਾਹ ਹੋ ਗਿਆ, ਇਹ 'ਚੋਂ ਵੀ ਪਰਾਲੀ ਬਹੁਤ ਘੱਟ ਦਿਖਦੀ ਆ ਹੁਣ। ਬਸ ਦੋ ਚਾਰ ਫਾਂਟਾਂ ਹੀ ਆ ਜਿਹੜੀਆਂ ਜ਼ਿਆਦਾ ਦਿਖਦੀਆਂ, ਬਾਕੀ ਸਾਰੀ ਘੱਟ ਆ। ਤੇ ਉਹਦੇ 'ਚ ਪਾਣੀ ਛੱਡਿਆ ਵਾ, ਉਹ 'ਚ ਵੀ ਪਰਾਲੀ ਘੱਟ ਦਿਖਦੀ ਆ, ਹਨਾ। ਤੇ ਕਰੋ ਚੈੱਕ ਸਫਾਈ, ਹਨਾ, ਬਣ ਗਈ ਨਾ ਖੇਤ ਦੀ ਗੱਲਬਾਤ। ਬਾਕੀ ਹੁਣ ਜਾਂ ਪਾਣੀ ਦੇ ਬਾਅਦ ਦੋਹਰ ਵੱਜਣੀ ਆ ਜਦ ਤਵੀਆਂ ਦੀ, ਚਾਹੇ ਜ਼ੀਰੋ ਡਰਿੱਲ ਨਾਲ ਬੀਜ ਲਿਓ, ਪਰ ਆਪਾਂ ਨੇ ਬੀਜਣੀ ਤਾਂ ਰੂਟਾਵੇਟਰ ਨਾਲ ਆ। ਵੈਸੇ ਗੱਲ ਕਰਦਾ, ਖੇਤ ਘੈਂਟ ਤਿਆਰ ਹੋ ਜਾਣਾ, ਚਾਹੇ ਜ਼ੀਰੋ ਡਰਿੱਲ ਨਾਲ ਬੀਜ ਲਿਓ ਨਾ। ਤੇ ਉੱਧਰ ਹੁਣ ਖੜੇ ਆ ਆਪਾਂ।